ਮੈਂ ਇੱਕ ਵਿਧਾਨ ਸਭਾ ਲੋਕ ਸਭਾ ਜੀ ਇੱਕ ਮੁੱਦਾ ਚੁੱਕਿਆ ਸੀ ਕਿ ਜਿਹੜੀ ਕਨੈਕਟੀਵਿਟੀ ਹੈ ਰਾਜਪੁਰੇ ਤੋਂ ਜਿਹੜੀ ਚੰਡੀਗੜ੍ਹ ਤੱਕ ਜਿਹੜੀ ਰੇਲਵੇ ਦੀ ਕਰਵਾਈ ਜਾਵੇ ਜਿਹਦਾ ਰਿਟਨ ਜਵਾਬ ਆਇਆ ਮੈਨੂੰ ਰਿਟਨ ਜਵਾਬ ਕੀ ਆਇਆ ਤੇ ਜਿਹੜੇ ਸਟੇਟ ਮਿਨਿਸਟਰ ਨੇ ਜਿਹੜੇ ਪੰਜਾਬ ਤੋਂ ਚੁਣ ਕੇ ਗਏ ਆ ਚੁਣ ਕੇ ਨਹੀਂ ਕਹ ਲੋ ਵੀ ਇੱਥੋਂ ਦਾ ਲੋਕਾਂ ਨੇ ਨਹੀਂ ਚੁਣੇ ਪਰ ਦੂਜੇ ਪਾਸੇ ਉਹਨਾਂ ਨੂੰ ਮੰਤਰੀ ਬਣਾਇਆ ਗਿਆ ਗਾ ਰਵਨੀਤ ਸਿੰਘ ਬਿੱਟੂ ਜਿਹੜੇ ਸਟੇਟ ਮਿਨਿਸਟਰ ਨੇ ਰੇਲਵੇਜ਼ ਦੇ ਉਹਨਾਂ ਦੀਆਂ ਦੋ ਸਟੇਟਮੈਂਟ ਦੋ ਬਿਆਨ ਜਿਹੜੇ ਆਏ ਪਹਿਲਾ ਇੱਕ ਆਉਂਦਾ केजी ਮੈਂ ਚੰਡੀਗੜ੍ਹ ਰਾਜਪੁਰਾ ਜਿਹੜਾ ਰੇਲਵੇ ਲਿੰਕ ਹੈ ਉਹਦੇ ਲਈ ਮੈਂ ਜਿਹੜਾ ਜ਼ੋਰ ਲਗਾਉਂਗਾ ਉਹਨੂੰ ਕੰਪਲੀਟ ਕਰਵਾਉਂਗਾ ਤੇ ਉਸ ਤੋਂ ਬਾਅਦ ਦੁਬਾਰਾ ਬਿਆਨ ਆਉਂਦਾ ਮੈਂ ਤਰੀਕਾ ਵੀ ਤੁਹਾਨੂੰ ਪ੍ਰੈਸ ਨੋਟ ਤੇ ਲਿਖ ਕੇ ਭੇਜ ਦੂੰਗਾ ਕੇ ਜੀ ਜਿਹੜੇ ਕਿਸਾਨ ਨੇ ਉਹ ਜ਼ਮੀਨ ਨਹੀਂ ਦੇ ਰਹੇ ਤੇ ਸਰਕਾਰ ਸਾਨੂੰ ਜ਼ਮੀਨ ਜਿਹੜੀ ਮੁਹੱਈਆ ਨਹੀਂ ਕਰਵਾ ਰਹੀ ਜਿਹਦੇ ਕਰਕੇ ਜਿਹੜਾ ਰੇਲਵੇ ਪ੍ਰੋਜੈਕਟ ਜਿਹੜਾ ਉਹ ਕਾਲ ਆਫ ਕਰ ਦਿੱਤਾ ਗਿਆ ਉਹ ਪੂਰਾ ਨਹੀਂ ਹੋ ਰਿਹਾ ਤੇ ਤੁਸੀਂ ਹੈਰਾਨ ਹੋਵੋਗੇ ਜਦੋਂ ਮੈਂ ਰਿਟਰਨ ਸਵਾਲ ਲਾਇਆ ਉਹ ਮੈਂ ਲਾਸਟ ਦੀ ਸਟਾਰਟ ਪਰ ਉਹਨੂੰ ਅਨਸਟਾਰਟ ਕਰ ਦਿੱਤਾ ਮੇਰਾ ਲੋਕ ਸਭਾ ਦੇ ਵਿੱਚ ਅੰਦਰ ਜਵਾਬ ਨਹੀਂ ਦਿੱਤਾ ਮੈਂ ਰਿਟਰਨ ਜਵਾਬ ਲਿਖ ਕੇ ਭੇਜ ਦਿੱਤਾ ਉਹਦੇ 'ਚ ਮੰਤਰੀ ਸਾਹਿਬ ਨੇ ਜਵਾਬ ਦਿੱਤਾ ਕਿ ਜੀ ਅਸੀਂ ਫ੍ਰੀ ਆਫ ਕਾਸਟ ਕਿਹਾ ਸੀ ਪੰਜਾਬ ਦੀ ਸਰਕਾਰ ਨੂੰ ਕਿ ਸਾਨੂੰ ਕਿਸਾਨਾਂ ਤੋਂ ਜ਼ਮੀਨ ਦਵਾਈ ਜਾਵੇ ਫ੍ਰੀ ਆਫ ਕਾਸਟ ਤੁਸੀਂ ਮੈਨੂੰ ਦੱਸੋ ਵੀ ਇੱਥੇ ਰਾਜਪੁਰੇ ਤੋਂ ਮਹਾਲੀ ਤੱਕ ਕਰੋੜਾਂ ਦੀ ਅਰਬਾਂ ਦੀ ਉੱਥੇ ਜ਼ਮੀਨ ਹੈ ਕਿਹੜਾ ਕਿਸਾਨ ਕਿਹੜਾ ਵਿਅਕਤੀ ਫ੍ਰੀ ਆਫ ਕਾਸਟ ਜ਼ਮੀਨ ਦੇਊਗਾ ਇਹਦਾ ਮਤਲਬ ਤੁਸੀਂ ਨਾ ਲੈਣ ਵਾਲਾ ਤੇ ਨਾ ਕੰਮ ਕਰਨ ਵਾਲਾ ਜਿਹੜਾ ਪ੍ਰਪੋਜ਼ਲ ਹੈ ਉਹ ਦਿੱਤਾ ਸੋ ਰਵਨੀਤ ਸਿੰਘ ਬਿੱਟੂ ਜੀ ਲੋਕਾਂ ਨੂੰ ਗਮਰਾਹ ਕਰ ਰਹੇ ਐ ਸਟੇਟ ਮਿਨਿਸਟਰ ਨੇ ਕੀ ਉਹ ਜਵਾਬ ਦੇਣ ਕਿ ਉਹਨਾਂ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ ਰੇਲਵੇ ਦੇ ਉਹਨਾਂ ਨੇ ਰਿਟਨ ਜਵਾਬ ਦਿੱਤਾ ਹੈ ਕਿ ਜੀ ਫ੍ਰੀ ਆਫ ਕਾਸਟ ਅਸੀਂ ਜ਼ਮੀਨ ਜਿਹੜੀ ਲੈਣਾ ਚਾਹੁੰਦੇ ਆ ਪਰ ਕਿਸਾਨ ਨੇ ਜਿਹੜੇ ਉਹ ਮਨਾ ਕਰ ਰਿਹਾ ਹੈ ਕੀ ਹੁਣ ਦੱਸਣ ਕਿ ਜਿਹੜੇ ਬਿੱਟੂ ਸਾਹਿਬ ਕਹਿੰਦੇ ਸੀ ਕਿ ਜੀ ਅਸੀਂ ਪ੍ਰੋਜੈਕਟ ਪੂਰਾ ਕਰਵਾਵਾਂਗੇ ਕੀ ਜੀ ਫ੍ਰੀ ਆਫ ਕਾਸਟ ਜ਼ਮੀਨ ਲੈਣ ਦੇ ਜਿਹੜਾ ਜਵਾਬ ਹੈ ਉਹਦੇ ਤੋਂ ਕਿਸੇ ਤਰ੍ਹਾਂ ਦੀ ਮਨਸ਼ਾ ਲੱਗਦੀ ਹੈ ਵੀ ਉਹ ਪ੍ਰੋਜੈਕਟ ਹੈ ਜਿਹੜਾ ਪੂਰਾ ਕਰਨਾ ਚਾਹੁੰਦੇ ਆ ਸੋ ਇਹ ਸਿਰਫ ਤੇ ਸਿਰਫ ਆਪਦੀ ਕੁਰਸੀ ਦੇ ਲਈ ਜਿਹੜਾ ਉੱਥੇ ਗਏ ਹੈਗੇ ਮੈਨੂੰ ਨਹੀਂ ਲੱਗਦਾ ਕਿ ਕੋਈ ਵੀ ਪ੍ਰੋਜੈਕਟ ਇਦਾਂ ਜਿਹੜਾ ਪੂਰਾ ਉਹ ਕਰ ਸਕਣਗੇ ਨਮਾਇਦੇ ਆ ਵਿੱਚੇ ਸਾਡੇ ਮੁੱਖ ਮੰਤਰੀ ਸਾਹਿਬ ਸਾਰੇ ਆਮ ਲੋਕਾਂ ਦੇ ਵਿੱਚੋਂ ਜਿਹੜੇ ਨਿਕਲ ਕੇ ਆ ਉਹ ਆਏ ਆ ਤੇ ਲੋਕਾਂ ਦੀਆਂ ਕੀ ਸਮੱਸਿਆਵਾਂ ਨੇ ਇਹ ਸਾਨੂੰ ਸਰਕਾਰ ਬਣ ਤੋਂ ਪਹਿਲਾਂ ਵੀ ਪਤਾ ਸੀ ਤੇ ਅੱਜ ਵੀ ਸਾਡੀ ਸਰਕਾਰ ਹੈ ਜਿਹੜੀ ਉਹਨਾਂ ਦੇ ਜਿਹੜੀ ਕੰਮ ਹੈ ਉਹ ਕਰ ਰਹੀ ਹੈ ਸੋ ਮੇਨ ਜਿਹੜਾ ਮੀਟਿੰਗ ਦਾ ਅਜੰਡਾ ਈ ਸੀ ਕਿ ਜਿਹੜੇ ਡਿਵੈਲਪਮੈਂਟ ਦੇ ਕੰਮ ਵੱਖ-ਵੱਖ ਜਿਹੜੇ ਪਿੰਡਾਂ ਦੇ ਵਿੱਚ ਚੱਲ ਰਹੇ ਆ ਸਾਰੇ ਐਮਐਲਏ ਸਾਹਿਬਾਨਾਂ ਦੇ ਹਲਕਿਆਂ ਦੇ ਵਿੱਚ ਉਹਨਾਂ ਨੂੰ ਰਿਵਿਊ ਕੀਤਾ ਗਿਆ ਕਿੱਥੇ ਐਡਮਿਨਿਸਟ੍ਰੇਸ਼ਨ ਵੱਲੋਂ ਕਿਤੇ ਕੋਈ ਦਿੱਕਤ ਕਿਥੇ ਕੋਈ ਪੈਸਿਆਂ ਦੀ ਦਿੱਕਤ ਹੈ ਕਿਹੜੇ ਲੈਵਲ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਜਿਹੜੀ ਡਿਸਕਸ਼ਨ ਹੈ ਕੀਤੀ ਗਈ ਹੈ ਤੇ ਉਸ ਤੋਂ ਇਲਾਵਾ ਕਿਉਂਕਿ ਜਿਹੜਾ ਇੱਕ ਪ੍ਰੋਗਰਾਮ ਚਲਵਾਇਆ ਸੀਗਾ ਸਰਕਾਰ ਨੇ ਕਿ ਸਰਕਾਰ ਤੁਹਾਡੇ ਦਰ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਗ੍ਹਾ-ਜਗ੍ਹਾ ਤੇ ਵਿੱਚ ਡੀਸੀ ਸਹਿਬਾਨ ਸਾਡੇ ਅਫਸਰ ਸਹਿਬਾਨ ਸਾਰੇ ਪਿੰਡਾਂ 'ਚ ਜਾ ਕੇ ਮਤਲਬ ਕਿ ਇੱਕ ਟੇਬਲ ਲਾ ਕੇ ਸਾਰੇ ਪਿੰਡਾਂ ਦੀਆਂ ਜਿਹੜੀਆਂ ਸਮੱਸਿਆਵਾਂ ਹੁੰਦੀਆਂ ਸੀਗੀਆਂ ਆਮ ਲੋਕਾਂ ਦੀਆਂ ਉਹਨਾਂ ਦਾ ਹੱਲ ਹੈ ਜਿਹੜਾ ਉਹ ਕੀਤਾ ਜਾਂਦਾ ਸੀ ਹੁਣ ਉਸੇ ਤਰ੍ਹਾਂ ਸਰਕਾਰ ਦਾ ਇੱਕ ਜਿਹੜਾ ਇੱਕ ਨਵਾਂ ਪ੍ਰੋਗਰਾਮ ਕਿ ਤੁਹਾਡਾ ਐਮਐਲਏ ਤੁਹਾਡੇ ਦوار ਜਿਹੜਾ ਇੱਕ ਪ੍ਰੋਗਰਾਮ ਜਿਹੜਾ ਸ਼ੁਰੂ ਕਰਨ ਜਾ ਰਹੇ ਆ ਕਿ ਜਿੰਨੇ ਲੋਕਾਂ ਦੇ ਨਮਾਇंदे ਐ ਐਮਐਲਏ ਸਹਿਬਾਨ ਲੋਕਾਂ ਚ ਜਾ ਕੇ ਪਿੰਡ-ਪਿੰਡ ਜਾ ਕੇ ਉਹਨਾਂ ਦੀ ਜਿਹੜੀਆਂ ਸਮੱਸਿਆਵਾਂ ਸੁਣਨਗੇ ਤੇ ਉਹਨਾਂ ਦਾ ਜਿਹੜਾ ਹੱਲ ਐ ਉਹ ਕੀਤਾ ਜਾਊਗਾ ਮੈਂਨ ਦੇਖੋ ਕਹਿਣ ਦਾ ਭਾਵ ਇਹੀ ਐ ਕਿਉਂਕਿ ਲੋਕਾਂ ਨੇ ਚੁਣ ਕੇ ਸਾਨੂੰ ਇੱਥੇ ਤੱਕ ਭੇਜਿਆ ਬਹੁਤ ਲੋਕਾਂ ਨੂੰ ਉਮੀਦਾਂ ਨੇ ਤੇ ਲੋਕਾਂ ਦੀਆਂ ਜਿਹੜੀਆਂ ਉਮੀਦਾਂ ਨੇ ਸਮੱਸਿਆਵਾਂ ਹਨ ਲੋਕਾਂ ਦੇ ਵਿੱਚ ਜਾ ਕੇ ਜਿਹੜੀਆਂ ਪਤਾ ਚੱਲ ਸਕਦੀਆਂ ਨੇ ਸੋ ਲੋਕਾਂ ਚੋਂ ਨਿਕਲ ਕੇ ਆਇਆ ਤੇ ਉਹਨਾਂ ਦੇ ਵਿੱਚ ਰਹਿ ਕੇ ਸਮੱਸਿਆਵਾਂ ਦਾ ਹੱਲ ਕਰਨਾ ਹੈ। ਇਹੀ ਮੁੱਖ ਮੰਤਰੀ ਸਾਹਿਬ ਨੇ ਹਦੇਸ਼ ਵੀ ਦਿੱਤੇ ਆ ਤੇ ਇਹ ਤੇ ਜਿਹੜਾ ਡਿਸਕਸ਼ਨ ਹੈ ਉਹ ਵੀ ਜਿਹੜੀ ਆ ਉਹ ਹੋਈ ਹੈ। ਬੀਜ ਪੰਚਾਇਤੀ ਇਲੈਕਸ਼ਨਾਂ ਦੇ ਉੱਤੇ ਵੀ ਕੋਈ ਚਰਚਾ ਹੋਈ ਹੈ ਵੀ ਕਦੋਂ ਕਰਾਈਆਂ ਜਾ ਸਕਦੀਆਂ ਨੇ। ਦੇਖੋ ਸਾਰੀਆਂ ਇਲੈਕਸ਼ਨਾਂ ਆਉਣ ਵਾਲੇ ਸਮੇਂ ਚ ਹੋਣੀਆਂ ਆ ਪੰਚਾਇਤੀ ਵੀ ਹੋਣੀਆਂ ਆ ਕਾਰਪੋਰੇਸ਼ਨ ਵੀ ਹੋਣੀ ਆ। ਬਲਾਕ ਸੰਮਤੀ ਵੀ ਹੋਣੀ ਹੈ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੀ ਹੋਣੀਆਂ ਤੇ ਉਹਨਾਂ ਲਈ ਤਾਂ ਚਲੋ ਜਿਹੜੇ ਸਾਡੇ ਲੀਡਰ ਹੈ ਸਾਡੀ ਸਰਕਾਰ ਹੈ ਹਮੇਸ਼ਾ ਜਿਹੜੀ ਤਿਆਰ ਹੈ ਪਰ ਉਹਦੇ ਲਈ ਹਜੇ ਕਦੋਂ ਹੋਣੀ ਹੈ ਇਹਦੇ ਬਾਰੇ ਕੋਈ ਜਿਹਾ ਡਿਸਕਸ਼ਨ ਹੁਣੀ ਕੀਤੀ ਨਹੀਂ ਕਿ ਸਿੰਬਲ ਤੇ ਨਹੀਂ ਲੜेंगी ਪਾਰਟੀ ਪੰਚਾਇਤੀ ਚੋਣ ਕਿ ਹੈ ਇਸ ਬਾਬਤ ਕੋਈ ਚਰਚਾ ਹੋਈ ਹੈ ਕੋਈ ਫੈਸਲਾ ਹੋਇਆ ਨਹੀਂ ਮੈਂ ਕਹੀ ਜਾਣਾ ਜੀ ਚੋਣਾਂ ਬਾਰੇ ਹਜੇ ਡਿਸਕਸ਼ਨ ਜਿਹੜੀ ਹੈ ਕੋਈ ਨਹੀਂ ਹੋਈ ਬਾਕੀ ਆਉਣ ਵਾਲੇ ਦਿਨਾਂ ਵਿੱਚ ਕਿਉਂਕਿ ਇਲੈਕਸ਼ਨਾਂ ਜਿਹੜੀਆਂ ਨੇ ਉਹ ਹੋਣੀਆਂ ਨੇ ਡਿਸਕਸ਼ਨ ਜਿਹੜੀ ਹੈ ਤੇ ਜ਼ਰੂਰ ਜਿਹੜੀ ਆ ਹੋਊਗੀ ਤੇ ਆਮ ਆਦੀ ਪਾਰਟੀ ਜਿਹੜੀ ਮਜ਼ਬੂਤੀ ਨਾਲ ਜਿਹੜੀ ਸਾਰੇ ਇਲੈਕਸ਼ਨ ਚਾਰ ਸਿਮਲੀ ਚੋਣਾਂ ਦੇ ਉੱਤੇ ਵੀ ਕੋਈ ਗੱਲਬਾਤ ਹੋਈ ਹੈ ਵੀ ਕੈਂਡੀਡੇਟ ਕਿਹੜੇ ਹੋਣਗੇ ਉਹਨਾਂ ਬਾਰੇ ਵੀ ਕੋਈ ਜਰੂਰ ਨਹੀਂ ਹਜੇ ਕੋਈ ਕੈਂਡੀਡੇਟ ਦੀ ਜਿਹੜੀ ਗੱਲ ਹੀ ਹੋਈ ਪਰ ਇਹ ਹੈ ਵੀ ਜਦੋਂ ਡਿਵੈਲਪਮੈਂਟ ਦੀ ਗੱਲ ਹੁੰਦੀ ਆ ਤਾਂ ਉਹ ਚਾਰੇ ਹਲਕਿਆਂ 'ਚ ਵੀ ਕੋਈ ਕਿ ਮੇਰਾ ਤਾਂ ਆਪਣਾ ਹਲਕਾ ਹੈ ਸਾਰੇ ਕਿਤੇ ਜਿਹੜੇ ਡਿਵੈਲਪਮੈਂਟ ਦੇ ਜਿਹੜੇ ਕੰਮ ਨੇ ਉਹ ਚੱਲ ਰਹੇ ਆ ਤੇ ਤੇਜ਼ੀ ਨਾਲ ਚੱਲ ਰਿਹਾ ਸਾਨੂੰ ਵੀ ਇਹ ਹੈ ਵੀ ਕੋਟ ਲੱਗਣ ਤੋਂ ਪਹਿਲਾਂ ਪਹਿਲਾਂ ਜਿਹੜੇ ਤੇ ਬਾਕੀ ਮੈਂ ਤੁਹਾਨੂੰ ਇਹ ਬੜੇ ਵਿਸ਼ਵਾਸ ਨਾਲ ਕਹਿਣਾ ਕਿਉਂਕਿ ਜਲੰਧਰ ਦੇ ਵਿੱਚ ਵੀ ਵੱਡੀ ਜਿਹੜੀ ਪਿਛਲੇ ਦਿਨੀ ਆਮ ਆਦਮੀ ਪਾਰਟੀ ਦੀ ਬਾਈ ਇਲੈਕਸ਼ਨ ਚ ਹੋਈ ਹੈ ਤਿੰਨਾਂ ਚਾਰੇ ਸੀਟਾਂ ਤੇ ਆਮ ਆਦਮੀ ਪਾਰਟੀ ਵੱਡੀ ਜਿੱਤ ਜਿਹੜੀ ਆ ਉਹ ਦਰਜ ਕਰੋਗੇ ਮੀ ਜੀ ਕੰਗਸਰ ਪਰ ਮੀ ਇੱਕ ਗਵਰਦਨ ਇਹਦਾ ਤਾਂ ਬਹੁਤ ਜ਼ਿਆਦਾ ਇਹ ਟੈਨ ਨੂੰ ਲੈ ਕੇ ਜਿਹੜਾ ਹੈ ਮੈਂ ਦੇਖੋ ਜੀ ਹਾਕੀ ਟੀਮ ਨੂੰ ਸਾਰੀ ਨੂੰ ਪਹਿਲਾਂ ਮੈਂ ਫੋਨ ਤੇ ਵੀ ਗੱਲ ਕਰ ਚੁੱਕਿਆ ਵਧਾਈ ਵੀ ਜਿਹੜੀ ਆ ਦੇ ਚੁੱਕਿਆ ਤੇ ਸਾਨੂੰ ਤਾਂ ਬੜੀ ਖੁਸ਼ੀ ਹੈ ਕਿ ਨੇ ਲੰਬੇ ਹਰਸੇ ਬਾਅਦ ਲਗਾਤਾਰ ਦੂਜੀ ਵਾਰੀ ਭਾਰਤੀਆਂ ਨੇ ਜਿੰਨੇ ਮੈਂ ਕਹਾਂ ਵੀ ਉਹਦੇ ਵਿੱਚ ਪੰਜਾਬੀਆਂ ਨੇ ਮੈਡਲ ਜਿਹੜੇ ਆ ਉਹ ਦਿੱਤੇ ਜਿੱਤੇ ਆ ਤੇ ਬਾ ਕਮਾਲ ਇਹਨੇ ਪ੍ਰੈਸ਼ਰ ਚ ਚਾਹੇ ਹਰਮਨ ਹੋਵੇ ਚ ਮਨਦੀਪ ਹੋਵੇ ਸਾਰਿਆਂ ਨੇ ਜਿਹੜੀ ਖੇਡ ਦਾ ਜਿਹੜਾ ਮਜਾਰਾ ਕੀਤਾ ਉਹ ਬਾਕੀ ਤਾਰੀਫ ਕਰਨ ਵਾਲਾਗਾ ਤੇ ਹੁਣ ਬੜੀ ਜਲਦੀ ਸੀਐਮ ਸਾਹਿਬ ਨੇ ਜਿਹੜਾ ਪ੍ਰੋਗਰਾਮ ਜਿਹੜਾ ਉਹ ਰੱਖਣਾਗਾ ਸਾਰਿਆਂ ਨੂੰ ਬੁਲਾਉਣਾ ਉਹਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ ਜਿਹੜੇ ਮੈਡਲ ਲੈ ਕੇ ਆ ਉਹਨਾਂ ਦੀ ਵੀ ਤੇ ਜਿਹੜੇ ਸਾਡੇ ਖਿਡਾਰੀਆਂ ਨੇ ਪਾਰਟਿਸਿਪੇਟ ਕੀਤਾ ਉਹਨਾਂ ਨੂੰ ਵੀ ਅਸੀਂ ਬੁਲਾਉਣਾ ਕਿਉਂਕਿ 올림픽 ਦੇ ਵਿੱਚ ਜਾਣਾ ਹੀ ਬੜੀ ਵੱਡੀ ਗੱਲ ਹੈ ਸਾਡੇ ਜ਼ਿਲ੍ਹੇ ਦਾ ਅਕਸ਼ਦੀਪ ਪਹਿਲਾ ਬਰਨਾਲੇ ਦਾ ਜਿਹੜਾ ਮੁੰਡਾ ਹੈ ਜਿਹੜਾ 올ंपੀਅਨ ਬਣਿਆਗਾ ਤੁਸੀਂ ਦੇਖੋ ਵੀ ਐਡੇ ਜ਼ਿਲ੍ਹੇ ਚੋਂ ਹੁਣ ਤੱਕ ਇਹਦੇ ਕੋਈ 올ंपਿਕ ਦੇ ਵਿੱਚ ਨਹੀਂ ਗਿਆ ਜੇ ਪਹਿਲਾ ਗਿਆ ਤਾਂ ਬਹੁਤ ਵੱਡੀ ਬਲਵਦੀ ਹੈ ਕਿ ਸਾਰੀ ਦੁਨੀਆ ਤੁਸੀਂ 올ंपਿਕ ਦੇ ਵਿੱਚ ਪਹੁੰਚਣਾ ਉੱਥੇ ਪਾਰਟਿਸਿਪੇਟ ਹੈ ਜਿਹੜਾ ਉਹ ਕਰਨਾ ਸੋ ਜਿਹੜੇ ਵੀ ਖਿਡਾਰੀ ਸਾਡੇ ਉੱਥੇ ਪਾਰਟਿਸਿਪੇਟ ਵੀ ਕਰਕੇ ਆਇਆ ਸਾਡੇ ਲਈ ਉਹਨਾਂ ਤੇ ਵੀ ਸਾਨੂੰ ਜਿਹੜਾ ਮਾਣ ਹੈ ਸਾਰਿਆਂ ਨੂੰ ਬੁਲਾ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਜਾ ਜਿਹੜਾ ਬਣਦਾ ਮਾਨ ਸਨਮਾਨ ਹੈ ਉਹ ਵੀ ਜਿਹੜਾ ਕੀਤਾ ਜਾਊਗਾ ਨਹੀਂ ਜੀ ਐਨ ਐਚ ਆਈ ਦੀਆਂ ਜਿਹੜੇ ਪ੍ਰੋਜੈਕਟ ਹੈਗੇ ਆ ਉਹਨੂੰ ਲੈ ਕੇ ਕਾਫੀ ਵਿਵਾਦ ਖੜਾ ਹੋਇਆ ਪਿਛਲੇ ਦਿਨ ਹੁਣ ਤਾਂ ਤੁਸੀਂ ਲੋਕ ਸਭਾ ਤੁਸੀਂ ਨਹੀਂ ਗੱਤਰੀ ਜੀ ਕੇਂਦਰ ਸਰਕਾਰ ਤੇ ਇੱਕ ਮਿੰਟ ਕੇਂਦਰ ਸਰਕਾਰ ਤੇ ਜਿਹੜੇ ਬਹੁਤ ਸਾਰੇ ਪ੍ਰੋਜੈਕਟ ਹੈਗੇ ਆ ਉਹ ਰੋਕ ਦਿੱਤੇ ਗਏ ਆ ਤੇ ਕੁਝ ਰੋਕਣ ਦੀ ਚੇਤਾਵਨੀ ਦੇ ਦਿੱਤੀ ਗਈ ਆ ਦੇਖੋ ਕੋਈ 30 17000 ਨਹੀਂ ਦੇਖੋ ਨਹੀਂ ਦੇਖੋ ਕੋਈ ਹਜੇ ਰੁਕੇ ਨਹੀਂ ਗਏ ਸੀਐਮ ਸਾਹਿਬ ਦੇ ਲੈਵਲ ਤੇ ਉਹਨਾਂ ਨੇ ਵੀ ਕਿਹਾ ਕਿ ਸਾਰਿਆਂ ਦੇ ਨਾਲ ਜਿਹੜੀ ਡਿਸਕਸ਼ਨ ਚੱਲਦੀ ਹੈ ਐਡਮਿਨਿਸਟ੍ਰੇਸ਼ਨ ਜਿਹੜੀ ਸਾਡੀ ਲੱਗੀ ਹੋਈ ਆ ਤੇ ਸਾਰੇ ਕਿਤੇ ਜਿਹੜਾ ਇਹਦੇ ਤੇ ਕ ਪਰ ਹਾਂ ਨਾਲ ਇਹ ਜ਼ਰੂਰ ਹੈ ਕਿ ਜਿਹੜਾ ਬਣਦੇ ਜਿਹੜੇ ਰੇਟ ਹੈ ਉਹ ਜ਼ਰੂਰ ਦਿੱਤੇ ਜਾਣ ਹੁਣ ਕਈ ਜਗ੍ਹਾ ਐਵੇਂ ਆ ਤੁਸੀਂ ਦੇਖੋ ਵੀ ਉੱਥੇ ਮਾਰਕੀਟ ਰੇਟ ਹੈਗਾਗਾ 2 ਕਰੋੜ ਰੁਪਈਆ ਤੇ ਉੱਥੇ ਜੇ ਕਿਸੇ ਨੂੰ ਤੁਸੀਂ ਕਹੋਗੇ ਵੀ ਤੂੰ 50 ਲੱਖ ਰੁਪਈਆ ਲੈ ਲੈ ਤਾਂ ਕਿਸ ਤਰ੍ਹਾਂ ਜਿਹੜਾ ਉਹ ਜ਼ਮੀਨ ਜਿਹੜੀ ਹੈ ਉਹ ਛੱਡੂਗਾ ਤੇ ਇਹਦੇ ਚ ਮੈਂ ਤੁਹਾਨੂੰ ਇੱਕ ਹੋਰ ਬੜੀ ਹੈਰਾਨੀ ਵਾਲੀ ਤੁਸੀਂ ਸਾਰੇ মিডিਆ ਵਾਲੇ ਇੱਥੇ ਖੜੇ ਹੋ ਇਹ ਸਵਾਲ ਵੀ ਮੈਂ ਨਾਲ ਦੀ ਨਾਲ ਰਵਨੀਤ ਬਿੱਟੂ ਜੀ ਨਹੀਂ ਕਰਦਾ ਤੇ ਨਾਲ ਮੈਂ ਤੁਹਾਨੂੰ ਇਹਦਾ ਰਿਟਰਨ ਵੀ ਮੈਂ ਤੁਸੀ ਕਹੂੰਗਾ ਕਿ ਮੈਂ ਈਮੇਲ ਰਾਹੀਂ ਤੁਹਾਨੂੰ ਸਾਰਿਆਂ ਨੂੰ ਭੇਜ ਦੂੰਗਾ ਮੈਂ ਇੱਕ ਰੋਜ਼ਾਨਾ ਖਬਰਾਂ ਨਾਲ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੇ ਤਾਂ ਜੋ ਹਰ ਪ੍ਰਕਾਰ ਦੀ ਖਬਰ ਤੁਹਾਡੇ ਕੋਲ ਜਲਦੀ ਪਹੁੰਚ ਸਕੇ